ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਮੈਂ ਪ੍ਰਗਟ ਸਿੰਘ ਫਸਲਾਂ ਦੀ ਜਾਣਕਾਰੀ ਤੋਂ। ਫਸਲ ਕਣਕ ਦੀ ਆ ਤੇ ਸਵਾਲ ਦੋ ਹੈਗੇ ਆ। ਸੁਪਰ ਸੀਡਰ ਵਾਲੀ ਕਣਕ ਦੇ ਵਿੱਚ ਰੇਹਾਂ ਦਾ ਪ੍ਰਬੰਧਨ ਕਿਵੇਂ ਕਰਨਾ, ਬਿਜਾਈ ਤੋਂ ਲੈ ਕੇ ਵੱਢਣ ਤੇ ਸਾਰੀ ਗੱਲਬਾਤ ਕਰਾਂਗੇ। ਦੂਜਾ ਸਵਾਲ ਤੁਹਾਡੇ ਸਵਾਲਾਂ ਦੇ ਵਿੱਚੋਂ ਹੀ ਲਿਆ ਗਿਆ ਹੈਗਾ ਕਿ ਕਣਕ ਦੇ ਵਿੱਚ ਮਾਈਕੋਰਾਈਜ਼ਾ ਵਰਤਣਾ ਚਾਹੀਦਾ ਹੈ, ਕਿਉਂਕਿ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵੀਡੀਓ ਚੱਲਦੀ ਚੱਲ ਪੈਂਦੀਆਂ ਹੈਗੀਆਂ, ਗਲਤ ਦਲੀਲਾਂ ਦੇ ਨਾਲ ਕਿਸਾਨ ਨੂੰ ਦੱਸ ਦਿੱਤਾ ਜਾਂਦਾ ਹੈਗਾ ਵੀ ਐਂ ਹੋ ਜਾਊਗਾ ਜੀ, ਐਂ ਹੋ ਜਾਊਗਾ। ਮੈਂ ਇੱਕ ਵੀਡੀਓ ਦੇਖੀ ਸੀਗੀ ਜਿਹਦੇ ਕੋਈ ਦੁਕਾਨਦਾਰ ਹੀ ਦੱਸ ਰਿਹਾ ਸੀਗਾ ਕਿ ਕਣਕ ਦੇ ਵਿੱਚ ਮਾਈਕੋਰਾਈਜ਼ਾ ਪਾਓ ਤੇ ਪੰਜ ਦਿਨਾਂ ਬਾਅਦ ਖੇਤ ਵਿੱਚ ਗੇੜਾ ਮਾਰੋ ਤੇ ਇੱਕ ਗਿੱਠ ਉਹਦੀ ਜੜ ਵੱਧ ਜਾਏਗੀ। ਮਤਲਬ ਵੀ ਥੋੜਾ ਬਹੁਤ ਜੇ ਮਾਈਕੋਰਾਈਜ਼ਾ ਕਿਸਾਨ ਤੋਂ ਵੱਧ ਪੈ ਗਿਆ ਜਾਂ ਉਹਨੇ ਲਾਲਚ ਵਸ਼ ਵੱਧ ਪਾਤਾ, ਚੰਗੀ ਕੁਆਲਿਟੀ ਦਾ ਪਾਤਾ, ਤੇ ਜੜ ਫਿਰ ਗੁਆਂਢੀ ਦੇ ਵਾਹਣ 'ਚ ਵੀ ਜਾ ਸਕਦੀ ਹੈ, ਉੱਥੋਂ ਵੀ ਲਿਆ ਕੇ ਤਾਕਤ ਤੁਹਾਡੀ ਫਸਲ ਦਾ ਝਾੜ ਵਧਾ ਸਕਦੀ। ਇਦਾਂ ਦਾ ਕੁਝ ਵੀ ਨਹੀਂ ਹੈਗਾ। ਇਹ ਤੇ ਇੱਕ ਖੁੱਲ੍ਹ ਕੇ ਚਰਚਾ ਕਰ ਲੈਂਦੇ ਹੈਗੇ ਆ। ਇਹ ਦੋ ਸਵਾਲਾਂ ਦੇ ਇਰਦ ਗਿਰਦ ਆਪਣੀ ਵੀਡੀਓ ਰਹੇਗੀ। ਜੇਕਰ ਜਾਣਕਾਰੀ ਤੁਹਾਡੇ ਕੋਲ ਮੁਕੰਮਲ ਪਹਿਲਾਂ ਹੀ ਹੈਗੀ ਹੈ ਤਾਂ ਤੁਸੀਂ ਸਮਾਂ ਕਿਸੇ ਹੋਰ ਵੀਡੀਓ ਲਈ ਖਰਚ ਕਰ ਸਕਦੇ ਹੋ, ਨਹੀਂ ਫਿਰ ਇਸ ਵੀਡੀਓ ਨੂੰ ਦੇਖ ਲਿਓ, ਆਪਣਾ ਸਵਾਲ ਕਮੈਂਟਾਂ 'ਚ ਤੇ ਵੀਡੀਓ ਨੂੰ ਲਾਈਕ ਤੇ ਹੋਰ ਵੀਰਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਜਦੋਂ ਤੁਸੀਂ ਸ਼ੇਅਰ ਕਰਦੇ ਹੈਗੇ ਹੋ ਤਾਂ ਸਾਨੂੰ ਇਸ ਤਰ੍ਹਾਂ ਦੀਆਂ ਜ਼ਿਆਦਾ ਸ਼ੇਅਰ ਕੀਤੀਆਂ ਹੋਈਆਂ ਵੀਡੀਓ ਬਣਾਉਣ ਦਾ ਮਨ ਕਰਦਾ ਹੈਗਾ। ਸਾਡੀ ਜ਼ਿਆਦਾ ਗੰਦੀ ਵੀਡੀਓ ਨੂੰ ਸ਼ੇਅਰ ਕਰੋਗੇ, ਅਸੀਂ ਉਸ ਤਰ੍ਹਾਂ ਦੀ ਵੀਡੀਓ ਤੇ ਜ਼ਿਆਦਾ ਫੋਕਸ ਕਰਦੇ ਹੈਗੇ ਆ। ਜੇਕਰ ਚੰਗੀਆਂ ਵੀਡੀਓ ਨੂੰ ਤੁਸੀਂ ਸਪੋਰਟ ਕਰਦੇ ਹੈਗੇ ਹੋ, ਕੋਈ ਮੈਂ ਜਾਂ ਹੋਰ ਕੋਈ ਕ੍ਰੀਏਟਰ, ਵੀਡੀਓ ਕ੍ਰੀਏਟਰ ਹੈਗਾ, ਬੰਦਾ ਬਲੌਗਰ ਹੈਗਾ, ਤੁਸੀਂ ਉਹਦਾ ਕੰਟੈਂਟ ਦੇਖਦੇ ਹੈਗੇ, ਉਹਦੀ ਚੰਗੀ ਵੀਡੀਓ ਨੂੰ ਜ਼ਿਆਦਾ ਸਪੋਰਟ ਕਰੋ, ਉਹਨੂੰ ਐਪਰੀਸ਼ੀਏਟ ਕਰੋ ਤਾਂ ਕਿ ਉਹ ਉੱਦਾਂ ਦੀਆਂ ਹੋਰ ਵਧੀਆ ਵੀਡੀਓ ਬਣਾਵੇ। ਜਿਹੜਾ ਮਾਈਕੋਰਾਈਜ਼ਾ ਹੈਗਾ ਚੰਗੀ ਚੀਜ਼ ਆ, ਕੁਦਰਤੀ ਚੀਜ਼ ਆ। ਕਿਸੇ ਮਾਈਕੋਰਾਈਜ਼ਾ ਕੋਈ ਤੱਤ ਨਹੀਂ ਹੈਗਾ, ਪਹਿਲੀ ਗੱਲ ਤਾਂ ਇਹ ਸਮਝ ਲਿਆ ਜਾਵੇ। ਬੂਟੇ ਨੇ ਕੁਦਰਤੀ ਤਰੀਕੇ ਦੇ ਨਾਲ ਜਰਮੀਨੇਸ਼ਨ ਲੈਣੀ ਆ, ਆਪਦੀਆਂ ਜੜ੍ਹਾਂ ਬਣਾਉਣੀਆਂ, ਸਟੈਮ ਬਣਾਉਣਾ, ਪੱਤੇ ਬਣਾਉਣੇ ਆ, ਫਰੂਟ ਬਣਾਉਣਾ ਹੈਗਾ, ਫੁੱਲ ਬਣਾਉਣੇ ਹੈਗੇ, ਸਾਰੇ ਕੰਮ ਕਰਨੇ ਆ। ਸਾਰੇ ਕੰਮ ਖੁਰਾਕ ਦੇ ਨਾਲ ਕਰਨੇ ਆ ਤੇ ਖੁਰਾਕ ਜੜ੍ਹਾਂ ਚੋਂ ਵੱਡੀ ਮਾਤਰਾ ਚ ਆਉਂਦੀ ਹੈ। ਜੜ੍ਹਾਂ ਦੇ ਨਾਲ ਇੱਕ ਉੱਲੀ ਹੈ ਜਿਹੜੀ ਕਿ ਸੈਕੰਡਰੀ roots ਬਣਾ ਦਿੰਦੀ ਹੈ, ਪ੍ਰਾਇਮਰੀ roots ਨਹੀਂ। ਪ੍ਰਾਇਮਰੀ roots ਬੂਟਾ ਆਪ ਹੀ ਬਣਾਉਂਦਾ ਹੈਗਾ। ਸੈਕੰਡਰੀ ਰੂਪ ਮਤਲਬ ਕਿ ਇੱਕ ਤੁਸੀਂ ਕਹੋ ਵੀ ਏਜੰਟ ਦਾ ਕੰਮ ਕਰਦੀ ਹੈ, ਇੱਕ ਵਿਚੋਲੇ ਦਾ ਕੰਮ ਕਰਦੀ ਹੈ, ਜਾਂ ਆਪਾਂ ਕਹੀਏ ਵੀ ਇੱਕ ਕਮਿਸ਼ਨ ਏਜੰਟ ਦਾ ਕੰਮ ਕਰਦੀ ਆ ਮਾਈਕੋਰਾਈਜ਼ਾ, ਜਿਹੜਾ ਕਿ ਆਪਾਂ ਬਾਹਰੋਂ ਵੀ ਦੇ ਸਕਦੇ ਹਾਂ। ਵੱਡੇ ਦਰਖਤਾਂ ਦੀਆਂ ਜੜ੍ਹਾਂ 'ਚ ਆਮ ਹੀ ਹੁੰਦਾ, ਆਪਣੀ ਮਿੱਟੀ 'ਚ ਵੀ ਆਮ ਐਕਟਿਵ ਹੁੰਦਾ ਹੀ ਹੈ। ਬਟ ਆਪਾਂ ਜਦੋਂ ਮਿੱਟੀ 'ਚ ਫੰਗੀਸਾਈਡ ਪਾ ਦਿੰਦੇ ਹੈਗੇ ਆ, ਮਿੱਟੀ ਨੂੰ ਲੰਬਾ ਸਮਾਂ ਖੁੱਲ੍ਹਾ ਛੱਡ ਕੇ ਰੱਖਦੇ ਹੈਗੇ ਆ, ਮਿੱਟੀ ਨੂੰ ਲੰਬਾ ਸਮਾਂ ਭਰ ਕੇ ਰੱਖਦੇ ਹੈਗੇ ਆ, ਮਿੱਟੀ ਦੇ ਵਿੱਚ ਹਵਾ ਦਾ ਸੰਚਾਲਨ ਘੱਟ ਜਾਂਦਾ ਹੈਗਾ, ਤਾਂ ਇਹ ਚੀਜ਼ਾਂ ਦੀ ਮਾਤਰਾ ਮਿੱਟੀ 'ਚ ਘੱਟ ਜਾਂਦੀ ਹੈਗੀ, ਫਿਰ ਆਪਾਂ ਨੂੰ ਬਾਹਰੋਂ ਦੇ ਦੇਣੀਆਂ ਚਾਹੀਦੀਆਂ। ਇਹ ਚੀਜ਼ਾਂ ਨੂੰ ਬਦਨਾਮ ਕਦੋਂ ਹੋਈਆਂ? ਮਾਈਕੋਰਾਈਜ਼ਾ ਦੇ ਲੇਬਲ ਕਲੇਮ ਦੇ ਥੱਲੇ ਮਾਰਕੀਟ 'ਚ ਬਹੁਤ ਕੁਝ ਵਿਕ ਗਿਆ, ਬਹੁਤ ਕੁਝ ਵਿਕ ਗਿਆ। ਹਿਊਮਿਕ ਐਸਿਡ, ਨਾਈਟ੍ਰੋਬੈਂਜ਼ੀਨ, ਪਤਾ ਨਹੀਂ ਕਿਆ ਕਿਆ ਕੁਝ ਵਿਕ ਚੁੱਕਿਆ ਹੈਗਾ, ਜਿਹੜਾ ਕਿ ਕਿਸਾਨ ਨੂੰ ਰਿਜ਼ਲਟ ਜਲਦੀ ਦਿੰਦਾ ਹੈਗਾ, ਫਸਲ ਦੇ ਰੰਗ ਵਿੱਚ, ਕੱਦ ਵਿੱਚ ਜਾਂ ਉਹਦੇ ਬੂਟਿਆਂ ਦੀ ਸੰਖਿਆ ਵੱਧ ਜਾਂਦੀ ਹੈਗੀ ਹੈ। ਬਟ ਕਦੇ ਵੀ ਕਿਸਾਨ ਇਹ ਨੋਟ ਨਹੀਂ ਕਰਦਾ ਹੈਗਾ ਵੀ ਮੈਂ ਕਿਹੜੀ ਗਲਤ ਚੀਜ਼ ਪਾ ਕੇ ਆਪਦੀ ਫਸਲ ਦਾ ਝਾੜ ਵਧਾਉਣ ਦੀ ਬਜਾਏ ਘਟਾ ਲਿਆ, ਫਸਲ ਦੇ ਵਿੱਚ ਲੇਬਰ ਖਰਚਾ ਹੀ ਵਧਾ ਲਿਆ। ਤੁਸੀਂ ਦੇਖ ਲਓ ਐਤਕੀਂ ਕਿੰਨੀ ਜ਼ਿਆਦਾ ਸੁੰਡੀ ਆਈ ਸੀਗੀ, ਪੱਤਾ ਲਪੇਟ ਸੁੰਡੀ।
ਖੇਤਾਂ ਦੇ ਵਿੱਚ ਤਿੰਨ ਤਿੰਨ ਵਾਰ ਸਪਰੇਅ ਹੋ ਗਈ, ਸਾਰਾ ਖੇਤ ਵਿਨਾਸ਼ ਕਰਕੇ ਰੱਖਤਾ। ਝਾੜ ਤੇ ਹੁਣ ਪਤਾ ਹੀ ਹੈ ਵੀ ਉਹਦੇ ਨਾਲ ਘਟਣਾ ਹੀ ਹੈਗਾ, ਪਰ ਆਪਾਂ ਇਹ ਨਹੀਂ ਦੇਖਦੇ ਹੈਗੇ ਵੀ ਉਹਦੇ ਆਉਣ ਦਾ ਕਾਰਨ ਕੀ ਬਣਿਆ। ਉਹਦੇ ਆਉਣ ਦਾ ਕਾਰਨ ਵੀ ਬੂਟੇ ਨੂੰ ਲੋੜ ਤੋਂ ਵੱਧ ਚੱਕ ਦਿੱਤਾ ਤੁਸੀਂ ਨਾਈਟ੍ਰੋਜਨ ਪਾ ਕੇ, ਬੂਟਾ ਓਨੀ ਡਿਮਾਂਡ ਹੀ ਨਹੀਂ ਕਰ ਰਿਹਾ ਸੀ। ਠੰਡੇ ਮੌਸਮ ਵਿੱਚ ਕਦੇ ਵੀ ਪਲਾਂਟ ਦੇ ਉੱਤੇ, ਖਾਸ ਕਰਕੇ ਝੋਨੇ ਦੇ ਪਲਾਂਟ ਦੇ ਉੱਤੇ ਨਾਈਟ੍ਰੋਜਨ ਦੀ ਇੰਨੀ ਵੱਡੀ ਘਾਟ ਨਹੀਂ ਆਉਂਦੀ। ਤੁਸੀਂ ਪੰਦਰਾਂ ਵੀਹ ਦਿਨ ਨਾਈਟ੍ਰੋਜਨ ਨਾ ਪਾਓ, ਯੂਰੀਆ ਨਾ ਪਾਓ, ਜੇ ਪਾਉਣਾ ਤਾਂ ਘੱਟ ਮਾਤਰਾ 'ਚ ਪਾਓ। ਜੇ ਤੁਸੀਂ ਬੋਰੀ ਤੋਂ ਕਹਿ ਕਹਿ ਦਿੰਦੇ ਬੋਰੀ ਤੋਂ ਘੱਟ ਛਿੱਟਾ ਹੀ ਨਹੀਂ ਆਉਂਦਾ ਹੈਗਾ, ਤਾਂ ਉਹ ਕੋਈ ਵੀ ਫਸਲ ਹੈਗੀ ਆ, ਇੱਕ ਵਾਰ ਜਿਵੇਂ ਸ਼ੂਗਰ ਵੱਧਦੀ ਹੁੰਦੀ ਹੈ ਨਾ ਬੰਦੇ ਦੀ, ਜਿਹੜੇ ਸ਼ੂਗਰ ਦੇ ਮਰੀਜ਼ ਹੈਗੇ ਆ, ਰੋਟੀ ਖਾਣ ਸਾਰ ਗੋਲੀ ਲੈਂਦੇ ਆ, ਬੁਰਕੀ ਹਜੇ ਇੱਥੇ ਗਈ ਹੁੰਦੀ ਹੈ, ਨਾਲ ਦੀ ਨਾਲ ਗੋਲੀ ਲੈ ਕੇ ਸੂਰ ਸਰੀਰ ਦੇ ਵਿੱਚ ਜਦੋਂ ਹੀ ਖਾਣਾ ਜਾਂਦਾ ਹੈਗਾ ਤਾਂ ਉਹ ਇਨਸੂਲਿਨ ਪ੍ਰੋਡਕਸ਼ਨ ਹੁੰਦੀ ਹੈ ਜਿਹੜੀ ਸ਼ੂਗਰ ਵੱਧਦਾ ਹੈਗਾ। ਤੁਹਾਡੀ ਮਿੱਟੀ ਦੇ ਵਿੱਚ ਜਦੋਂ ਨਾਈਟ੍ਰੋਜਨ ਜਾਂਦੀ ਹੈਗੀ ਤਾਂ ਪਲਾਂਟ ਦੇ ਵਿੱਚ ਵੀ ਸੈੱਲ ਸੈਪ ਵੱਧਦਾ, ਪਲਾਂਟ ਦੇ ਵਿੱਚ ਵੀ ਪ੍ਰੋਟੀਨ ਬਣਾਉਣ ਦੀ ਮਾਤਰਾ ਵੱਧਦੀ ਹੈ। ਜਦੋਂ ਪਲਾਂਟ ਸਿਸਟਮ ਬਣਾਉਂਦਾ ਹੈਗਾ, ਕੋਈ ਹੋਰ ਜੁੱਸਾ ਤਿਆਰ, ਬਾਇਓਮਾਸ ਤਿਆਰ ਕਰਨ ਲੱਗਦਾ, ਦੁਬਾਰੇ ਫਿਰ ਨਾਈਟ੍ਰੋਜਨ ਦੀ ਘਾਟ ਆ ਜਾਂਦੀ ਹੈਗੀ, ਜਾਂ ਉਹਨੂੰ ਕੋਈ ਪੈਸਟ ਆ ਜਾਂਦਾ ਹੈਗਾ, ਕਿਉਂਕਿ ਰਸ ਚੂ ਰਸ ਵਧਿਆ ਹੈਗਾ ਬੂਟੇ ਦੇ ਵਿੱਚ ਬੇਲੋੜਾ ਦਾ, ਜਾਂ ਤਾਂ ਉਹਨੇ ਹਵਾ 'ਚ ਛੱਡਣਾ ਹੈਗਾ ਰਸ, ਤੇ ਜਾਂ ਫਿਰ ਉਹਨੂੰ ਕੋਈ ਕੀੜਾ ਖਾਣ ਆ ਜਾਂਦਾ ਹੈਗਾ। ਜਿਹੜਾ Mycorrhiza ਹੈਗਾ ਤੁਹਾਡੀ ਫਸਲ ਦੀਆਂ ਜੜ੍ਹਾਂ ਦੀ ਪਹੁੰਚ ਵਧਾਉਂਦਾ, ਤੁਹਾਡੀ ਫਸਲ ਦੀਆਂ ਜੜ੍ਹਾਂ ਦੇ ਇਰਦ ਗੁਰਦ ਪਈ ਹੋਈ ਖੁਰਾਕ ਜਿਹੜੀ ਫਸਲ ਦੀਆਂ ਜੜ੍ਹਾਂ ਲੈ ਨਹੀਂ ਪਾਉਂਦੀਆਂ ਜਾਂ ਲੰਬੇ ਸਮੇਂ 'ਚ ਲੈਣਗੀਆਂ, ਉਹਨੂੰ ਘੱਟ ਸਮੇਂ 'ਚ ਦਬਾਉਂਦਾ। ਉਹ ਏਜੰਟ ਆ, ਉਹ ਜੜ੍ਹਾਂ ਦਾ ਭੋਜਨ ਖਾ ਲੈਂਦਾ ਥੋੜ੍ਹਾ ਬਹੁਤ ਤੇ ਉਹਨੂੰ ਜ਼ਿਆਦਾ ਇਕੱਠਾ ਕਰਕੇ ਦਿੰਦਾ। ਜਿਵੇਂ ਆਪਾਂ ਸੀਰੀ ਨਹੀਂ ਲਾਇਆ ਹੁੰਦਾ, ਆਪਾਂ ਫਸ ਆਪਾਂ ਆਪਦੀਆਂ ਫਸਲਾਂ ਪਾਲਦੇ ਹੈਗੇ ਆ, ਪਾਣੀ ਲਾਉਣਾ, ਰੇਹ ਪਾਉਣੀ ਆ, ਸਪਰੇਅ ਪਾਉਣੀ, ਆਪਾਂ ਸੀਰੀ ਲਾਇਆ ਹੋਇਆ, ਵੀਹ ਕਿੱਲੇ ਵਾਲੇ ਨੇ ਇੱਕ ਸੀਰੀ ਲਾਇਆ ਹੋਇਆ, ਤਾਂ ਉਹ ਸੀਰੀ ਨੂੰ ਪੈਸੇ ਦਿੰਦਾ ਹੈਗਾ ਵੀ ਤੁਸੀਂ ਮੇਰਾ ਮੈਨੇਜਮੈਂਟ ਕਰਕੇ ਦੇਣਾ, ਮੈਨੂੰ ਇੰਨੇ ਪੈਸੇ ਤੁਸੀਂ ਕਮਾ ਕੇ ਦੇਣੇ ਹੈਗੇ। ਤਾਂ ਇਹ ਤੁਹਾਡਾ ਇੱਕ ਸੀਰੀ ਆ, ਇਹ ਇੱਕ ਫੰਗਸ ਆ ਜਿਹੜੀ ਕਿ ਜੜ੍ਹਾਂ ਦੇ ਆਸੇ-ਪਾਸੇ ਰਹਿੰਦੀ ਹੈਗੀ ਤੇ ਤੁਹਾਡੇ ਬੂਟੇ ਨੂੰ ਖੁਰਾਕ ਗ੍ਰਹਿਣ ਕਰਨ ਦਾ ਮੌਕਾ ਦਿੰਦੀ ਹੈ। ਜੇ ਤੁਹਾਡੀ ਮਿੱਟੀ 'ਚ ਖੁਰਾਕ ਹੀ ਨਹੀਂ ਹੈਗੀ ਤਾਂ ਇਹ ਤੋਂ ਕੋਈ ਬਾਹਲੀ ਆਸ ਜੀ ਨਾ ਕਰਿਓ, ਠੀਕ ਹੈ ਜੀ। ਕਈ ਕੰਪਨੀਆਂ ਤਾਂ ਇੰਨੀਆਂ ਵੀ ਮੈਂ ਦੇਖੀਆਂ ਹੈਗੀਆਂ ਜਿਹੜੇ ਕਹਿੰਦੇ ਆ ਵੀ ਅਗਰ ਤੁਹਾਡੀ ਮਿੱਟੀ ਦੇ ਵਿੱਚ ਆਰਗੈਨਿਕ ਕਾਰਬਨ ਵਧੀਆ ਮੈਨੇਜਮੈਂਟ ਕੀਤੀ ਹੋਈ ਹੈ, ਤੁਸੀਂ ਵਧੀਆ ਰੂੜੀ ਪਾਉਂਦੇ ਹੈਗੇ ਹੋ ਜਾਂ ਕੋਈ ਸਵਾਹ ਲੈ ਕੇ ਪਾ ਦਿੰਦੇ ਹੈਗੇ ਹੋ, ਜਾਂ ਤੁਹਾਡੀ ਮਿੱਟੀ ਦੇ ਵਿੱਚ ਜਿੰਨੇ ਵੀ ਫਸਲਾਂ ਦੇ ਅਵਸ਼ੇਸ਼ ਹੈਗੇ ਤੁਸੀਂ ਕੁਤਰਾ ਕਰਕੇ ਮਿਕਸ ਕਰ ਦਿੰਦੇ ਹੈਗੇ ਹੋ, ਉਹਨਾਂ ਨੂੰ ਵਿੱਚ ਹੀ ਫਸਲ ਮਿੱਟੀ ਦੇ ਰੱਖਦੇ ਹੈਗੇ ਹੋ, ਤਾਂ ਤੁਹਾਡਾ ਸਾਡਾ ਜਿਹੜਾ ਇਹ Mycorrhiza ਪ੍ਰੋਡਕਟ ਹੈਗਾ ਕੰਮ ਵਧੀਆ ਕਰੇਗਾ। ਪਰ ਜਦੋਂ ਕੋਈ ਦੁਕਾਨਦਾਰ ਝੂਠੀ ਦਲੀਲ ਦੇ ਨਾਲ ਪ੍ਰੋਡਕਟ ਵੇਚਦਾ ਹੈਗਾ ਤਾਂ ਮੈਨੂੰ ਵੀ ਸ਼ਰਮ ਆ ਜਾਂਦੀ ਹੈਗੀ ਹੈ ਯਾਰ ਵੀ ਕਿੱਦਾਂ ਦੀਆਂ ਦਲੀਲਾਂ ਦੇ ਰਹੇ ਹੈਗੇ ਆ ਵੀ ਪੰਜ ਦਿਨਾਂ ਦੇ ਵਿੱਚ ਕਣਕ ਦੀ ਇੱਕ ਗਿੱਠ ਜੜ ਵੱਧ ਜਾਏਗੀ, ਤੇ ਫਿਰ ਤਾਂ ਮਤਲਬ ਵੀ ਪੰਜ ਚਾਰ ਮਹੀਨਿਆਂ ਦੀ ਫਸਲ ਹੈਗੀ ਆ, ਤਾਂ ਜੇ ਅੱਧਾ ਸਮਾਂ ਵੀ ਉਹਦੀਆਂ ਜੜ੍ਹਾਂ ਵਧਣਗੀਆਂ ਤਾਂ ਫਿਰ ਜੜ੍ਹਾਂ ਤਾਂ ਗਵਾਂਢੀ ਦੇ ਵਾਹਣ ਚੱਲੀਆਂ ਜਾਣਗੀਆਂ, ਖੁਰਾਕ ਬਹੁਤ ਜ਼ਿਆਦਾ ਖਾ ਲੈਣਗੀਆਂ, ਕਣਕ ਦਾ ਫਿਰ ਝਾੜ ਬਹੁਤ ਜ਼ਿਆਦਾ ਨਜਾਇਜ਼ ਵੱਧ ਜਾਣਾ ਹੈਗਾ। ਇੱਦਾਂ ਦੀ ਗੱਲ ਨਹੀਂ ਹੈਗੀ, ਖੇਤ ਦੇ ਵਿੱਚ ਖੁਰਾਕ ਹੋਣੀ ਜ਼ਰੂਰੀ ਹੈ। ਜਿਹੜੇ ਖੇਤਾਂ ਦੇ ਵਿੱਚ ਸਾਲਟ ਵਾਟਰ ਲੱਗਦਾ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਨਹਿਰੀ ਪਾਣੀ ਹੀ ਨਹੀਂ ਹੈਗਾ, ਜਿਨ੍ਹਾਂ ਦੇ ਖੇਤਾਂ ਦੇ ਵਿੱਚ ਸੂਏ ਵਾਲਾ ਪਾਣੀ ਲੱਗਦਾ, ਉੱਥੇ ਜੜ੍ਹਾਂ ਦੀ ਮਾਤਰਾ ਘੱਟ ਹੁੰਦੀ ਹੈ, ਕਮਜ਼ੋਰ ਜੜ੍ਹਾਂ ਹੁੰਦੀਆਂ, ਜੜ੍ਹਾਂ ਦੇ ਉੱਤੇ ਜ਼ਖਮ ਹੋ ਜਾਂਦੇ ਆ, ਜੜ੍ਹਾਂ ਪੌਰਸ਼ ਬਣ ਜਾਂਦੀਆਂ, ਜੜ੍ਹਾਂ ਦੇ ਉੱਤੇ ਪੂਰਨ ਤੌਰ ਤੇ ਜੜ੍ਹਾਂ ਦਾ ਜਿਹੜੀ ਸੈਕੰਡਰੀ roots ਨੇ ਉਹ ਵਧੀਆ ਡਿਵੈਲਪ ਨਹੀਂ ਹੋ ਪਾਉਂਦੀਆਂ, ਧਾਗੇ ਵਰਗੀਆਂ ਜੜ੍ਹਾਂ ਰਹਿ ਜਾਂਦੀਆਂ ਹੈਗੀਆਂ। ਤਾਂ ਉੱਥੇ ਮਿੱਟੀ ਦੀ ਪਾਣੀ ਸੋਖਣ ਦੀ ਸਮਰੱਥਾ ਵੀ ਘੱਟ ਜਾਂਦੀ ਹੈ, ਔੜ ਵੀ ਬਹੁਤ ਛੇਤੀ ਮਨਾਉਂਦੀ ਹੈ, ਡੋਬਾ ਵੀ ਬਹੁਤ ਛੇਤੀ ਮਨਾਉਂਦੀ ਹੈਗੀ ਹੈ। ਤਾਂ ਉੱਥੇ ਇਹ ਪ੍ਰੋਡਕਟ ਕੰਮ ਕਰਦੇ ਹੈਗੇ। ਤੁਹਾਡੀ ਮਿੱਟੀ ਦੇ ਵਿੱਚ ਪੀਐਚ ਨੂੰ ਵੀ ਸਮ ਟਾਈਮ ਬੈਲੈਂਸ ਕਰਨ ਦਾ ਕੰਮ ਕਰਦੇ ਹੈਗੇ ਆ। ਜੇਕਰ ਆਪਣੀ ਮਿੱਟੀ ਦੇ ਵਿੱਚ ਖੁਰਾਕ ਦੀ ਕਮੀ ਆ, ਪਾਣੀ ਪ੍ਰਬੰਧਨ ਬਹੁਤ ਜ਼ਿਆਦਾ ਮਾੜਾ ਹੈਗਾ, ਤਾਂ ਇਹਨਾਂ ਪ੍ਰੋਡਕਟਾਂ ਤੋਂ ਮੈਨੂੰ ਲੱਗਦਾ ਵੀ ਆਸ ਵੀ ਨਹੀਂ ਕਰਨੀ ਚਾਹੀਦੀ। ਇਸੇ ਕਰਕੇ ਚੰਗੀਆਂ ਕੰਪਨੀਆਂ ਥੋੜਾ ਟਾਈਮ ਟਿਕਦੀਆਂ ਮਾਰਕੀਟ ਦੇ ਵਿੱਚ, ਫਿਰ ਉਹਨਾਂ ਨੂੰ ਆਪਦਾ ਚੁੱਲੀ ਬਿਸਤਰਾ ਚੱਕਣਾ ਪੈਂਦਾ ਹੈਗਾ। ਪਰ ਪ੍ਰੋਡਕਟ ਨਹੀਂ ਮਾੜਾ ਹੈਗਾ, ਇਹ ਬੀਜ ਨੂੰ ਵੀ ਲੱਗ ਜਾਂਦਾ ਹੈਗਾ। ਬੀਜ ਨੂੰ ਸੋਧ ਕੇ ਬੀਜੋਗੇ, ਕਰੰਡ ਨਹੀਂ ਹੁੰਦੀ ਫਸਲ, ਜਲਦੀ ਜਰਮੀਨੇਸ਼ਨ ਹੁੰਦੀ ਹੈ, ਪੇਪੜੀ ਭੰਨਣ ਦੀ ਪਾਵਰ ਬਹੁਤ ਜ਼ਿਆਦਾ ਬਣ ਜਾਂਦੀ ਹੈ ਫਸਲ ਦੀ, ਰੂਟ ਦਾ ਜਾਲਾ ਬਹੁਤ ਜ਼ਿਆਦਾ ਵਧੀਆ ਬਣਦਾ ਹੈਗਾ, ਉੱਗਰਨ ਤੋਂ ਬਾਅਦ ਅਰਲੀ ਗਰੋਥ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਨਰਮੇ ਦੇ ਬੀਜ ਨੂੰ ਮੈਂ ਲਾ ਕੇ ਬੀਜਣ ਦੇ ਲਈ ਬੁੱਕ 'ਚ ਸਿਫਾਰਸ਼ ਵੀ ਕੀਤਾ ਹੋਇਆ ਹੈਗਾ ਤੇ ਖੜੀ ਫਸਲ 'ਚ ਵੀ ਪਾਇਆ ਜਾ ਸਕਦਾ ਹੈਗਾ, ਪਰ ਕਿਸੇ ਵੀ ਕੈਮੀਕਲ ਫਰਟੀਲਾਈਜ਼ਰ ਜਾਂ ਪੈਸਟੀਸਾਈਡ ਦੇ ਨਾਲ ਇਹਨੂੰ ਮਿਕਸ ਨਹੀਂ ਕਰਨਾ ਹੈ। ਜਿਹੜੀ ਮੋਲੈਸਸ ਪੋਟਾਸ਼ ਆਉਂਦੀ ਹੈਗੀ ਆ, ਉਹਦੇ ਨਾਲ ਤੁਸੀਂ ਬੇਸ਼ੱਕ ਇਹਨੂੰ ਮਿਕਸ ਕਰ ਸਕਦੇ ਹੋ। ਪੋਟਾਸ਼ੀਅਮ ਕਲੋਰਾਈਡ ਐਮਓਪੀ ਆਉਂਦਾ ਜਾਂ ਡੀਏਪੀ ਹੈ, ਯੂਰੀਆ ਹੈ, ਪੋਟਾਸ਼ ਹੈ, ਸਲਫਰ, ਕੈਲਸ਼ੀਅਮ, ਮੈਗਨੀਸ਼ੀਅਮ, ਕੋਈ ਵੀ ਤਰ੍ਹਾਂ ਦੀ ਖਾਦ ਹੈ, ਇਹਨੂੰ ਤਾਂ ਮਿਕਸ ਬਿਲਕੁਲ ਹੀ ਨਾ ਕਰਿਓ। ਸਹੀ ਟਾਈਮ ਤਾਂ ਹੈਗਾ ਕਿ ਤੁਸੀਂ ਇਸ ਨੂੰ ਰੂੜੀ ਦੇ ਵਿੱਚ, ਗਲੀ ਸੜੀ ਰੂੜੀ ਦੇ ਵਿੱਚ, ਜਾਂ ਤੁਸੀਂ ਇਸ ਨੂੰ ਵਰਮੀ ਕੰਪੋਸਟ ਦੇ ਵਿੱਚ ਮਿਕਸ ਕਰਕੇ ਅੱਠ ਦਿਨ ਲਈ ਰੱਖੋ, ਠੀਕ ਹੈ। ਉਦੋਂ ਬਾਅਦ ਵਾਹੇ ਵਾਂਝ ਛਿੱਟਾ ਮਾਰ ਦਿਓ, ਵਾਹਣ ਦੁਬਾਰਾ ਵਾਹ ਕੇ ਤੇ ਸੁਹਾਗਾ ਮਾਰ ਕੇ ਖੇਤ ਤਿਆਰ ਕਰਕੇ ਫਸਲ ਬਿਜਾਈ ਕਰ ਦਿਓ ਤੇ ਇਹ ਤੁਹਾਡੀ ਮਿੱਟੀ ਦੇ ਵਿੱਚ ਐਕਟਿਵ ਹੋ ਜਾਊਗਾ। ਜਿਵੇਂ ਜੜ੍ਹਾਂ ਦਾ ਸਿਸਟਮ ਇਹਦੇ ਨਾਲ ਬਣੂਗਾ ਤਾਂ ਤੁਹਾਡੀ ਮਿੱਟੀ ਦੇ ਵਿੱਚੋਂ ਖੁਰਾਕ ਬੂਟੇ ਨੂੰ ਜ਼ਿਆਦਾ ਮਾਤਰਾ 'ਚ ਜਾਵੇਗੀ। ਤਾਂ ਇਸ ਦੇ ਫੰਕਸ਼ਨ ਮੈਂ ਤੁਹਾਨੂੰ ਸਮਝਾ ਦਿੱਤੇ ਹੈਗੇ। ਡੋਜ਼ ਕਾਹਦੀ, ਇਹਦੀ ਕਾਹਦੀ ਡੋਜ਼ ਆ? ਤੁਹਾਡੀ ਮਿੱਟੀ ਕਮਜ਼ੋਰ ਆ, ਜ਼ਿਆਦਾ ਪਾ ਲਓ। ਤੁਹਾਡੀ ਮਿੱਟੀ ਬਹੁਤ ਵਧੀਆ ਹੈਗੀ, ਨਾ ਹੀ ਪਾਓ, ਠੀਕ ਹੈ। ਤੁਹਾਡੀ ਮਿੱਟੀ ਦਾ ਬੈਲੈਂਸ ਹੋਣਾ ਚਾਹੀਦਾ। ਆਪਾਂ ਮਿਨੀਮਮ ਖਰਚੇ ਦੇ ਨਾਲ ਫਸਲ ਕਰਨੀ ਹੈਗੀ ਹੈ। ਆਲੂਆਂ ਦੇ ਵਿੱਚ ਇਹਦੇ ਵਧੀਆ ਰਿਜ਼ਲਟ ਹੈ, ਲੰਬੀ ਫਸਲ ਹੈ ਗੰਨੇ ਵਾਲੀ, ਉਹਦੇ ਵਿੱਚ ਬਹੁਤ ਸੋਹਣੇ ਰਿਜ਼ਲਟ ਹੈਗੇ ਆ। ਰੂਟ ਫਰੂਟਸ ਜਿੰਨੇ ਵੀ ਹੈਗੇ ਆ, ਜਿੰਨੀਆਂ ਆਪਾਂ ਸਿਆਲਾਂ ਦੀਆਂ ਸਬਜ਼ੀਆਂ ਲਾਉਣੇ ਆ, ਚੁਕੰਦਰ ਲਾਉਣੇ ਆ, ਸ਼ਲਗਮ ਲਾਉਣੇ ਆ, ਗਾਜਰਾਂ ਲਾਉਣੇ ਆ, ਮੂਲੀਆਂ ਲਾਉਣੇ ਆ ਜਾਂ ਹੋਰ ਕੋਈ ਵੀ ਫਸਲ ਲਾਉਣੇ ਹੈਗੇ ਆ, ਤਾਂ ਇਹਦੇ ਬਹੁਤ ਵਧੀਆ ਉਹਦੇ ਵਿੱਚ ਰਿਜ਼ਲਟ ਆਉਂਦੇ ਹੈਗੇ ਆ। ਫਰੂਟ ਅਗੇਤਾ ਬਣਦਾ, ਜਿਹੜੀ ਫਸਲ ਘੱਟ ਸਮੇਂ 'ਚ ਤਿਆਰ ਹੋਊਗੀ ਉਹਨੂੰ ਪਾਣੀ ਵੀ ਘੱਟ ਲੱਗੂਗਾ ਤੇ ਉਹਨੂੰ ਰੱਖ ਰਖਾਵ ਦਾ ਖਰਚਾ ਵੀ ਘੱਟ ਆਊਗਾ। ਸੋ ਇਹਨੂੰ ਵਰਤ ਲੈਣਾ ਚਾਹੀਦਾ, ਪਰ ਗਲਤ ਜਾਣਕਾਰੀ ਦੇ ਤਹਿਤ ਇਹਦੀ ਵਰਤੋਂ ਕਰਨੀ ਆਪਣੀ ਜੇਬ ਤੇ ਅਸਰ ਪਾਉਂਦੀ ਹੈ, ਝਾੜ ਨਹੀਂ ਵਧੇਗਾ। ਜਿਹੜਾ ਦੂਸਰਾ ਸਵਾਲ ਹੈਗਾ ਸੁਪਰ ਸੀਡਰ, ਕਣਕ ਦੀ ਤੁਸੀਂ ਬਿਜਾਈ ਕਰ ਲਈ, ਵੀਹ ਪੈਂਤੀ ਚਾਲੀ ਕਿੱਲੋ ਪਾਇਆ ਤਾਂ ਕੋਈ ਘਬਰਾਉਣ ਦੀ ਲੋੜ ਨਹੀਂ। ਜੇ ਤੀਹ ਕਿੱਲੋ ਦੇ ਬੂਟੇ ਵੀ ਹਰੇ ਹੋ ਗਏ ਤਾਂ ਮੈਂ ਕਹਿਣਾ ਵੀ ਤੁਹਾਡੀ ਪੱਚੀ ਕੁਆਂਟਲ ਕਣਕ ਕਿਤੇ ਨਹੀਂ ਗਈ ਹੈਗੀ। ਬਸ ਕਣਕ ਡਿੱਗਣੀ ਨਹੀਂ ਚਾਹੀਦੀ, ਕਣਕ 'ਚ ਨਦੀਨ ਨਹੀਂ ਹੋਣੇ ਚਾਹੀਦੇ, ਕਣਕ ਨੂੰ ਸਹੀ ਤਰੀਕੇ ਨਾਲ ਪਾਣੀ ਲੱਗਣਾ ਚਾਹੀਦਾ ਤੇ ਕਣਕ ਨੂੰ ਖੁਰਾਕੀ ਤੱਤ ਮਿਲਣੇ ਚਾਹੀਦੇ ਹੈਗੇ। ਜੇਕਰ ਤੁਸੀਂ ਵੀਹ ਵੀ ਸੱਠ ਕਿੱਲੋ ਪਾ ਦਿੱਤਾ ਹੈਗਾ ਨਦੀਨ ਵੀ ਤੁਹਾਡੇ ਤੋਂ ਕੰਟਰੋਲ ਨਹੀਂ ਹੋਏ, ਪਾਣੀ ਦੀ ਵੀ ਸੁਚੱਜੀ ਵਰਤੋਂ ਨਹੀਂ ਕੀਤੀ ਹੈਗੀ, ਕਿਆਰਾਂ ਦੀ ਲੰਬਾਈ ਸੌ ਸੌ ਕਰਮ ਰੱਖੀ ਬੈਠੇ ਹੈਗੇ ਹੋ ਤੁਸੀਂ, ਤਿੰਨ ਤਿੰਨ ਕਿੱਲਿਆਂ ਦਾ ਕਿਆਰਾ ਰੱਖੀ ਬੈਠੇ ਹੋ, ਤਾਂ ਫਿਰ ਆਸ ਨਾ ਕਰਿਓ। ਫਿਰ ਤੁਸੀਂ ਡੋਰਾਂ ਰੱਬ ਤੇ ਸਿੱਟ ਰੱਖੀਆਂ, ਫਿਰ ਉਹਦੀ ਮਰਜ਼ੀ ਹੈ ਵੀ ਤੁਹਾਡੀ ਬਾਟੀ 'ਚ ਉਹਨੇ ਕਿੰਨਾ ਸਮਾਨ ਪਾਉਣਾ ਹੈਗਾ। ਤੁਹਾਡੀ ਬਾਈ ਚਾਂਸ ਤੁਹਾਡਾ ਝਾੜ ਸਤਾਈ ਕੁਇੰਟਲ ਵੀ ਆ ਸਕਦਾ ਕਣਕ ਦਾ, ਬਾਈ ਚਾਂਸ ਤੁਹਾਡੀ ਕਣਕ ਦਾ ਝਾੜ ਸਤਾਰਾਂ ਕੁਇੰਟਲ ਵੀ ਰਹਿ ਸਕਦਾ ਹੈਗਾ। ਪਰ ਸੁਪਰ ਸੀਡਰ ਵਾਲੀ ਕਣਕ ਦੇ ਵਿੱਚ ਨਾਈਟ੍ਰੋਜਨ ਮੈਨੇਜਮੈਂਟ ਦੀ ਗੱਲ ਕਰ ਲਈਏ ਪਹਿਲਾਂ, ਯੂਰੀਏ ਦਾ ਪ੍ਰਬੰਧਨ ਜਿਹੜਾ ਕਰਨਾ ਹੈਗਾ, ਫਸਲ ਦੀ ਬਿਜਾਈ ਸਮੇਂ ਅੱਧਾ ਗੱਟਾ ਦੇ ਦੇਣਾ ਚਾਹੀਦਾ ਸੀ, ਵਧੀਆ ਹੁੰਦਾ, ਕਿਉਂਕਿ ਅਗੇਤੀ ਬਿਜਾਈ ਕਰ ਰਹੇ ਹੋ ਤਾਂ ਜ਼ਿਆਦਾ ਖਾਦਾਂ ਨਾਲ ਫਸਲ ਨੁਕਸਾਨ ਨਹੀਂ ਰਹਿੰਦੀ। ਪਛੇਤੀ ਬਿਜਾਈ ਕਰ ਰਹੇ ਹੋ, ਦਸੰਬਰ ਚਲੇ ਗਏ ਹੋ, ਸੁਪਰ ਸੀਡਰ ਯੂਜ਼ ਕਰ ਰਹੇ ਹੋ, ਖਾਦਾਂ ਤੁਸੀਂ ਲੇਟ ਲੇਟ ਕਰਕੇ ਪਾ ਰਹੇ ਹੋ, ਸੌ ਦਿਨ ਦੀ ਕਣਕ ਤੇ ਇੱਕ ਯੂਰੀਆ ਲੈ ਗਏ ਤੁਸੀਂ, ਤਾਂ ਤੁਹਾਡੀ ਫਸਲ ਦੇ ਵਿੱਚ ਯੂਰੀਏ ਦਾ ਰੋਲ ਆ ਜਿਹੜਾ ਝਾੜ ਵਧਾਉਣ ਦੇ ਵਿੱਚ ਕਦੇ ਵੀ ਨਹੀਂ ਹੋਵੇਗਾ, ਘਟਾਉਣ ਦੇ ਵਿੱਚ ਹੋਵੇਗਾ, ਫਸਲ ਡਿੱਗਣ ਦੇ ਵਿੱਚ, ਫਸਲ ਦੇ ਵਿੱਚ ਛੋਟਾ ਦਾਣਾ ਬਣੇਗਾ। ਜਿਹੜੀ ਮੇਨ ਚੀਜ਼ ਹੈਗੀ ਹੈ ਡੀਏਪੀ, ਜਿੰਨੀ ਵੀ ਸੁਪਰ ਸੀਡਰ ਦੇ ਵਿੱਚ ਡੀਏਪੀ ਪਾਤੀ ਬੱਲੇ ਬੱਲੇ ਆ, ਪੰਜਾਹ ਪਾਤੀ, ਪਚਵੰਜਾ, ਸੱਠ, ਪੈਂਹਠ, ਪਝੱਤਰ, ਸੱਤਰ, ਜਿੰਨੀ ਵੀ ਪਾਈ ਹੈ ਓਕੇ ਰਿਪੋਰਟ ਆ। ਪਾਉਣ ਦੀ ਲੋੜ ਸੀ ਮਿੱਟੀ ਟੈਸਟਿੰਗ ਦੇ ਆਧਾਰ ਤੇ। ਆਪਾਂ ਦੋ ਦੋ ਫਸਲਾਂ ਜੇ ਲੈਂਦੇ ਆ ਮਿੱਟੀ ਦੇ ਵਿੱਚੋਂ, ਤਾਂ ਇੱਕ ਫਸਲ ਕਣਕ ਦੀ ਹੈ ਉਹਦੇ ਵਿੱਚੋਂ, ਤਾਂ ਕਣਕ ਨੂੰ ਡੀਏਪੀ ਪਾ, ਦੂਜੀ ਨੂੰ ਪਾਉਣ ਦੀ ਲੋੜ ਹੀ ਨਹੀਂ ਹੁੰਦੀ। ਤੇ ਕਣਕ ਨੂੰ ਵੀ ਸਾਰੀ ਡੀਏਪੀ ਤੁਹਾਨੂੰ ਬਿਜਾਈ ਦੇ ਸਮੇਂ ਪਾ ਲੈਣੀ ਚਾਹੀਦੀ ਹੈ। ਇਹ ਨਾ ਹੋਵੇ ਮੈਂ ਪਹਿਲੇ ਪਾਣੀ ਤੋਂ ਪਹਿਲਾਂ ਪਾਊਂ, ਬਾਅਦ ਚ ਪਾਊਂ, ਉਦੋਂ ਬਾਅਦ ਪਾਊਂ, ਨਹੀਂ, ਇਹ ਨਹੀਂ ਕਰਨਾ ਚਾਹੀਦਾ। ਫਾਸਫੋਰਸ ਵਾਲੀ ਕੋਈ ਵੀ ਖਾਦ ਆ, ਜ਼ੀਰੋ ਉਣੰਜਾ ਬੱਤੀ ਹੈ, ਬਵੰਜਾ ਚੌਂਤੀ ਹੈ ਜਾਂ ਉੱਨੀ ਉੱਨੀ ਹੈ ਜਾਂ ਕੋਈ ਸਤਾਰਾਂ ਚੁਤਾਲੀ ਹੈ, ਤਾਂ ਉਸ ਤਰੀਕੇ ਦੇ ਨਾਲ ਐਨਪੀਕੇ ਤੁਸੀਂ ਸਪਰੇਅ ਕਰਕੇ ਜੇਕਰ ਜਾਮਣੀ ਰੰਗ ਦੇ ਧੱਬੇ ਪੈ ਰਹੇ ਆ, ਲੰਬੇ ਧੱਬੇ ਪੈ ਰਹੇ ਆ, ਤਣਾ ਜਾਮਣੀ ਰੰਗ ਦਾ ਹੋ ਰਿਹਾ ਤੁਹਾਡੀ ਫਸਲ ਦਾ, ਤਾਂ ਕੋਹਰੇ ਕਰਕੇ ਵੀ ਕਣਕ ਦੇ ਕਈ ਕਣਕਾਂ ਦਾ ਕਰੈਕਟਰ ਹੀ ਇਦਾਂ ਦਾ ਵੀ ਉਹ ਇਦਾਂ ਦੇ ਕਰੈਕਟਰ ਸ਼ੋਅ ਕਰਦੀਆਂ, ਬਟ ਉਹ ਐਕਚੁਅਲ ਦੇ ਵਿੱਚ ਫਾਸਫੋਰਸ ਦੀ ਘਾਟ ਨਹੀਂ ਹੁੰਦੀ। ਅਗਰ ਤੁਹਾਡੀ ਖੇਤ ਦੀ ਫਸਲ ਦੇ ਵਿੱਚ ਇਦਾਂ ਦੇ ਸਿੰਪਟਮ ਹੈਗੇ, ਸਪਰੇਅ ਕਰ ਲਓ, ਕੋਈ ਪ੍ਰੋਬਲਮ ਨਹੀਂ, ਥੱਲੇ ਡੀਏਪੀ ਪਾਉਣ ਦੀ ਕੋਈ ਲੋੜ ਨਹੀਂ। ਪੋਟਾਸ਼ ਤੇ ਗੱਲ ਆ ਜਾਂਦੀ ਹੈ। ਬਹੁਤੇ ਫਾਰਮਰ ਮੈਂ ਇਹ ਦੇਖਦਾ ਹੈਗਾ ਕਿ ਜਿਹੜੀ ਖੁੰਡ ਚਰਚਾ ਹੁੰਦੀ ਆ, ਅਗਰ ਉਹ ਪੋਜ਼ਿਟਿਵ ਹੋਵੇ ਤਾਂ ਉਹ ਕਦੇ ਲੋਕਾਂ 'ਚ ਵਾਇਰਲ ਨਹੀਂ ਹੁੰਦੀ ਹੈਗੀ, ਅਗਰ ਉਹ ਪਾਰਸ਼ਲ ਹੋਵੇ, ਨੈਗੇਟਿਵ ਇੰਪੋਜ਼ਡ ਹੋਵੇ, ਤਾਂ ਫਿਰ ਉਹ ਵਾਇਰਲ ਵਾਇਰਲ ਵੀ ਹੋ ਜਾਂਦੀ ਹੈ। ਬਹੁਤੇ ਫਾਰਮਰ ਪੋਟਾਸ਼ ਪਾਉਂਦੇ ਨਹੀਂ ਹੈਗੇ, ਬਹੁਤੇ ਫਾਰਮਰ ਪੋਟਾਸ਼ ਦੀ ਚੈਕਿੰਗ ਨਹੀਂ ਕਰਵਾਉਂਦੇ ਮਿੱਟੀ 'ਚੋਂ, ਬਹੁਤੇ ਫਾਰਮਰ ਪੋਟਾਸ਼ ਨੂੰ ਨਿਸਾਰੇ ਸਮੇਂ ਜਾ ਕੇ ਪਾਉਂਦੇ ਆ ਜਾਂ ਸਪਰੇਅ ਕਰਕੇ ਡੰਗ ਲਾ ਦਿੰਦੇ ਆ। ਪੋਟਾਸ਼ ਦਾ ਜਿਹੜਾ ਰੋਲ ਹੈ ਉਹ ਜਦੋਂ ਬੂਟਾ ਬਾਹਰ ਆ ਗਿਆ ਧਰਤੀ ਤੋਂ ਬਣ ਕੇ ਅੱਠ ਦਿਨਾਂ ਦੇ ਵਿੱਚ, ਦਸ ਦਿਨਾਂ ਵਿੱਚ ਜਰਮੀਨੇਸ਼ਨ ਉਹਦੀ ਹੋ ਗਈ ਮੁਕੰਮਲ, ਤਾਂ ਉਦੋਂ ਹੀ ਉਹਦਾ ਪੋਟਾਸ਼ ਦਾ ਰੋਲ ਹੋਣਾ ਸ਼ੁਰੂ ਹੋ ਜਾਂਦਾ। ਉਦੋਂ ਹੀ ਪੋਟਾਸ਼ ਨੇ ਸਾਰੇ ਕੰਮ ਕਰਨੇ, ਜਿੰਨੀ ਖੁਰਾਕ ਬਣ ਰਹੀ ਹੈ ਬੂਟੇ ਦੇ ਵਿੱਚ ਘੁਮਾਉਣ ਦਾ ਕੰਮ ਹੀ ਖੁਰਾਕ, ਇਹ ਮੇਨ ਕੰਮ ਹੀ ਪੋਟਾਸ਼ ਨੇ ਕਰਨਾ। ਪਹਿਲਾਂ ਵੀ ਮੈਂ ਐਗਜ਼ਾਮਪਲ ਦਿੰਦਾ ਹੁੰਦਾ ਕਿ ਪੋਟਾਸ਼ ਇੱਕ ਟਰੱਕ ਹੈ ਜਿਹੜਾ ਬੂਟੇ ਵਿੱਚ ਖੁਰਾਕ ਨੂੰ ਇੱਧਰੋਂ ਭਰ ਕੇ ਇੱਧਰ ਅਨਲੋਡ ਕਰਕੇ ਆਉਂਦਾ, ਇੱਧਰੋਂ ਜੜ੍ਹਾਂ ਕੰਨੀਓਂ ਤਾਂਹ ਨੂੰ ਲਿਜਾਂਦਾ, ਤਾਂਹ ਤੋਂ ਥੱਲੇ ਨੂੰ ਲੈ ਕੇ ਆਉਂਦਾ।
ਤਾਂ ਜਿੰਨਾ ਸਮਾਂ ਬੂਟਾ ਜਿਉਂਦਾ ਰਹੂਗਾ ਮਰਨ ਤੋਂ ਪਹਿਲਾਂ, ਉਹਦੇ ਵਿੱਚ ਸਾਰੇ ਫੰਕਸ਼ਨ, ਖੁਰਾਕੀ ਫੰਕਸ਼ਨ ਢੋਆ ਢਵਾਈ ਵਾਲੇ ਪੋਟਾਸ਼ ਨੇ ਕਰਨੇ ਹੈਗੇ, ਦੇਸੀ ਭਾਸ਼ਾ ਵਿੱਚ ਕਹਾਂ ਤਾਂ ਫਿਰ ਤਾਂ ਜੰਮਣ ਤੋਂ ਲੈ ਕੇ ਅੰਤ ਤੱਕ ਹੀ ਚਾਹੀਦੀ ਹੈਗੀ ਹੈ। ਤਾਂ ਇਹਦਾ ਮਤਲਬ ਇਹ ਨਹੀਂ ਹੈਗੀ ਵੀ ਮੈਂ ਪੋਟਾਸ਼ ਨਹੀਂ ਪਾਈ ਹੈਗੀ, ਤੁਸੀਂ ਪਾਉਣੀ ਹੈ ਤਾਂ ਪਹਿਲੇ ਪਾਣੀ ਤੇ ਵੀ ਪਾ ਸਕਦੇ ਹੋ, ਜੇ ਨਹੀਂ ਪਾਈ ਹੈਗੀ, ਪਹਿਲਾ ਪਾਣੀ ਲੱਗ ਚੁੱਕਿਆ ਹੈਗਾ ਤਾਂ ਉਸ ਤੋਂ ਬਾਅਦ ਵੀ ਪਾ ਸਕਦੇ ਹੋ। ਪਰ ਇਹ ਤੁਹਾਡੀ ਗਲਤੀ ਹੈ, ਇਹ ਪੂਰਨ ਮੈਨੇਜਮੈਂਟ ਦਾ ਹਿੱਸਾ ਨਹੀਂ ਹੈਗਾ। ਜਿਹੜਾ ਸਹੀ ਮੈਨੇਜਮੈਂਟ ਦਾ ਸਟੈਂਡਰਡ ਆ ਜਿਹੜਾ, ਉਹ ਪਹਿਲਾਂ ਹੀ ਪਾਉਣੀ ਚਾਹੀਦੀ ਸੀ ਬਿਜਾਈ ਸਮੇਂ। ਅਗਰ ਮਿੱਟੀ ਦੇ ਵਿੱਚ ਬਹੁਤਾਂਤ ਹੈ, ਪਰਾਲੀ ਵਿੱਚ ਵਾਹੁਣੇ ਹੈਗੇ ਹੋ, ਦੋ ਤਿੰਨ ਸਾਲ ਹੋ ਗਏ, ਤਾਂ ਤੁਹਾਨੂੰ ਮੈਗਨੀਸ਼ੀਅਮ, ਪੋਟਾਸ਼, ਸਲਫਰ ਆ ਦੀ ਜ਼ਰੂਰਤ ਨਹੀਂ ਹੈਗੀ, ਇਹ ਤੁਹਾਡੇ ਲਈ ਨਹੀਂ ਹੈਗੀ। ਅਗਰ ਤੁਸੀਂ ਗੱਠਾਂ ਬਣਾਉਣੀਆਂ, ਅੱਗ ਲਾਉਣੀ ਹੈਗੀ ਹੈ, ਫਿਰ ਤੁਹਾਨੂੰ ਸਾਰੇ ਤੱਤਾਂ ਦੀ ਲੋੜ ਆ। ਫਿਰ ਮੈਂ ਕਿਸੇ ਦਿਨ ਖਾਸ ਵੀਡੀਓ ਬਣਾ ਦਿਆਂਗਾ, ਫਿਰ ਤੁਹਾਨੂੰ ਦੱਸ ਦਿਆਂਗਾ ਵੀ ਇੰਨਾ ਕੁ ਮਟੀਰੀਅਲ ਤੁਹਾਨੂੰ ਪਾਉਣਾ ਚਾਹੀਦਾ, ਜਿਹਦਾ ਬਿੱਲ ਵੀ ਤੁਹਾਡਾ ਫਿਰ ਇੱਕ ਫਸਲ ਦਾ ਵੀਹ ਬਾਈ ਹਜ਼ਾਰ ਰੁਪਏ ਬਣ ਜਾਣਾ। ਤਾਂ ਜਿਹੜੀ ਮੈਂਗਨੀਜ਼ ਦੀ ਘਾਟ ਸੁਪਰ ਸੀਡਰ ਵਾਲੀ ਕਣਕ ਦੇ ਵਿੱਚ ਆਉਣ ਦੇ ਜ਼ਿਆਦਾ ਚਾਂਸ ਹੈਗੇ ਆ। ਤਾਂ ਜੇਕਰ ਤੁਹਾਡੇ ਖੇਤਾਂ ਦੇ ਵਿੱਚ ਪਾਣੀ ਜ਼ਿਆਦਾ ਰੁਕਦਾ ਹੈ, ਮੈਨੂੰ ਨਹੀਂ ਲੱਗਦਾ ਵੀ ਇਦਾਂ ਦਾ ਕੋਈ ਵੀ ਖੇਤ ਹੋਵੇਗਾ ਵੀ ਜਿੱਥੇ ਸੁਪਰ ਸੀਡਰ ਦੇ ਵਿੱਚ ਕੋਈ ਦੋ ਕਨਾਲ ਦਾ, ਤਿੰਨ ਕਨਾਲ ਦਾ ਕਿਆਰਾ ਹੋਵੇਗਾ। ਇੱਕ ਕਿੱਲੇ ਦਾ ਕਿਆਰਾ, ਤਿੰਨ ਕਿੱਲੇ ਦਾ ਕਿਆਰਾ, ਈਵਨ ਕਿ ਮੈਂ ਸੱਤ ਸੱਤ ਕਿੱਲਿਆਂ ਦੇ ਕਿਆਰੇ ਵੀ ਦੇਖੇ ਹੈਗੇ ਆ, ਇੱਕ ਸੌ ਵੀਹ ਵੀਹ ਕਰਮਾਂ ਲੰਮੇ ਕਿਆਰੇ ਵੀ ਦੇਖੇ ਹੈਗੇ ਆ। ਕਣਕ ਦੇ ਵਿੱਚ ਖਾਦਾਂ ਦੀ ਵਰਤੋਂ ਫਸਲੀ ਖੁਰਾਕ ਵਾਸਤੇ ਨਹੀਂ ਬਣਦੀ ਹੈਗੀ, ਵਰਤੀ ਨਹੀਂ ਜਾਂਦੀ ਬੂਟੇ ਤੋਂ, ਜਾਂ ਥੱਲੇ ਵਗ ਜਾਂਦੀ ਹੈ, ਜਾਂ ਨਦੀਨ ਖਾ ਜਾਂਦੇ ਹੈਗੇ, ਜਾਂ ਉੱਡ ਜਾਂਦੀ ਹੈਗੀ। ਤਾਂ ਪਾਣੀ ਦੀ ਮਾਤਰਾ ਫਸਲ ਨੂੰ ਜ਼ਿਆਦਾ ਲੱਗਣੀ ਵੀ ਤੁਹਾਡੇ ਫਸਲ ਦੇ ਵਿੱਚ ਘੱਟ ਝਾੜ ਦਾ ਇੱਕ ਕਾਰਨ ਆ, ਮੈਂਗਨੀਜ਼ ਦੀ ਜ਼ਿਆਦਾ ਘਾਟ ਦਾ ਇੱਕ ਕਾਰਨ ਬਣਦਾ ਹੈਗਾ। ਮੈਂਗਨੀਜ਼ ਦੀ ਸਪਰੇਅ ਵੀ ਤੁਸੀਂ ਸਹੀ ਨਹੀਂ ਕਰਦੇ ਹੈਗੇ, ਯੂਰੀਆ ਦਾ ਘੋਲ ਉਹਦੇ 'ਚ ਮਿਕਸ ਹੋ ਸਕਦਾ ਹੈਗਾ। ਸੌ ਲੀਟਰ ਪਾਣੀ 'ਚ ਅੱਧਾ ਕਿਲੋ ਮੈਗਨੀਜ਼ ਤੇ ਦੋ ਕਿਲੋ ਬਰੀਕ ਯੂਰੀਆ ਅਲੱਗ-ਅਲੱਗ ਘੋਲ ਕੇ ਮਿਕਸ ਕਰੋ, ਨਾਲ ਦੀ ਨਾਲ ਸਪਰੇਅ ਕਰੋ, ਹੋਰ ਕੁਝ ਵੀ ਉਹਦੇ ਵਿੱਚ ਨੂਨ ਮਿਰਚ ਮਸਾਲਾ ਨਾ ਪਾਇਓ। ਤੁਸੀਂ ਮੈਗਨੀਜ਼ ਦੀ ਡਬਲ ਡੋਜ਼ ਸਪਰੇਅ ਕਰਨ ਦੀ ਕੋਸ਼ਿਸ਼ ਕਰਦੇ ਹੋ ਨਾ, ਡੋਜ਼ ਸਹੀ ਰੱਖੋ, ਕਰ ਦੋ ਵਾਰੀ ਲਓ, ਹਫ਼ਤੇ ਦੇ ਫਰਕ ਤੇ ਦੋ ਵਾਰੀ ਕਰ ਸਕਦੇ ਹੋ ਜੇਕਰ ਜ਼ਿਆਦਾ ਘਾਟ ਆਈ ਹੋਈ ਹੈ। ਕਣਕ ਵਿਰਲੀ ਹੈ, ਬੂਟਾ ਨਹੀਂ ਮਾਰ ਰਹੀ, ਪੀਲਾ ਪੈ ਰਿਹਾ, ਯੂਰੀਆ ਪਾ ਪਾ ਕੇ ਹੰਭ ਗਏ, ਸਮਾਨ ਚਾਰ ਤਰ੍ਹਾਂ ਦਾ ਪਾਤਾ, ਮੈਗਨੀਜ਼ ਦੀ ਘਾਟ ਕੋਈ ਹੋਰ ਤੱਤ ਪੂਰੀ ਨਹੀਂ ਕਰ ਸਕਦਾ, ਇਹ ਗੱਲ ਯਾਦ ਰੱਖਿਓ। ਮੈਗਨੀਜ਼ ਦੀ ਘਾਟ ਪੂਰੀ ਕਰਨ ਦੇ ਲਈ ਤੁਹਾਨੂੰ ਦੋ ਵਾਰ ਸਪਰੇਅ ਹੀ ਕਰਨਾ ਪਵੇਗਾ, ਸਪਰੇਅ ਹੀ ਉਹਦਾ ਸਹੀ ਘੱਟ ਰੁਪਈਆਂ ਵਾਲਾ ਕਾਰਜ ਹੈਗਾ, ਨਹੀਂ ਤਾਂ ਫਿਰ ਉਹ ਥੱਲੇ ਪਾਓਗੇ ਤਾਂ ਤੁਹਾਡਾ ਖਰਚ ਵੀ ਵੱਧ ਜਾਣਾ ਹੈਗਾ, ਚਾਰ ਪੰਜ ਸੌ ਰੁਪਈਏ ਖਰਚ ਹੋਣਾ ਹੈਗਾ। ਤਾਂ ਪਾਣੀ ਹਿਸਾਬ ਦੇ ਨਾਲ ਲਾ ਲਓ, ਪੰਜ ਕਿਆਰੇ ਆ ਤਾਂ ਸੈਂਟਰ ਵਾਲਾ ਕਿਆਰਾ ਨਾ ਲਾਓ, ਕਿਆਰੇ ਤੋੜ ਤੋੜ ਕੇ ਇੱਧਰ ਲਈ ਆਓ। ਜਦੋਂ ਸੈਂਟਰ ਵਾਲਾ ਕਿਆਰਾ ਅੱਧਾ ਲੱਗ ਗਿਆ, ਉਹਨੂੰ ਅਗਲੇ ਦਿਨ ਬਾਕੀ ਨੂੰ ਮੋਟਰ ਦੇ ਪਾਣੀ ਨਾਲ ਲਾ ਦਿਓ, ਜੇ ਤੁਹਾਡੇ ਕੋਲ ਨਹਿਰੀ ਪਾਣੀ ਨਹੀਂ ਹੈਗਾ। ਤਾਂ ਜੇਕਰ ਤੁਸੀਂ ਪਾਣੀ ਲਾਉਣ ਦਾ ਤਰੀਕਾ ਜਿਵੇਂ ਹੋਰ ਬਾਕੀ ਸਟੇਟਾਂ ਦੇ ਵਿੱਚ ਦੇਖੋ ਨਾ, ਤਾਂ ਨਹਿਰੀ ਪਾਣੀ ਅਵੇਲੇਬਲ ਆ, ਬਰਸਾਤੀ ਪਾਣੀ ਨੂੰ ਇਕੱਠਾ ਕਰਕੇ ਵਰਤਦੇ ਹੈਗੇ ਆ, ਡਰਿਪ ਦੇ ਰਾਹੀਂ ਸਿੰਚਾਈ ਹੁੰਦੀ ਹੈ, ਵੱਟਾਂ ਦੇ ਉੱਪਰ, ਖਾਲੀਆਂ ਦੇ ਉੱਪਰ ਫਸਲ ਲਾਉਂਦੇ ਹੈਗੇ ਆ, ਤਾਂ ਉੱਥੇ ਤਾਂ ਫਿਰ ਅਸਰ ਹੀ ਨਹੀਂ ਜਾਂਦਾ ਹੈਗਾ ਪਾਣੀ ਦੇ ਲੋੜ ਦਾ। ਮਿੱਟੀ ਉਪਜਾਊ ਆ, ਵਾਤਾਵਰਨ ਬਹੁਤ ਵਧੀਆ। ਜੇ ਪਾਣੀ ਲਾਉਣ ਦਾ ਢੰਗ ਆਪਾਂ ਨੂੰ ਸਹੀ ਨਹੀਂ ਆਉਂਦਾ ਹੈਗਾ ਤਾਂ ਮੈਨੂੰ ਲੱਗਦਾ ਵੀ ਫਸਲ ਦੇ ਵਿੱਚ ਜਿੰਨਾ ਮਰਜ਼ੀ ਖਰਚ ਕਰ ਲਓ, ਉਹਨੇ ਝਾੜ ਦੇ ਵਿੱਚ ਅਸਰ ਪਾਉਣਾ ਹੀ ਨਹੀਂ ਹੈਗਾ। ਇਸ ਤੋਂ ਇਲਾਵਾ ਜਿਹੜੀ ਪ੍ਰੋਬਲਮ ਆਉਂਦੀ ਹੈ ਵੀ ਲੇਟ ਬਿਜਾਈ ਹੈ।
ਹੁਣ ਬੀ ਵੱਧ ਪਾ ਦਈਏ। ਬੀ ਦੇਖੋ, ਅਠਾਈ ਇਕਵੰਜਾ ਕਣਕ ਹੈਗੀ ਹੈ, ਜਿਹਦਾ ਬੀ ਵੱਧ ਪਾਉਣ ਦੇ ਨਾਲ ਝਾੜ ਆ ਜਾਂਦਾ। ਕਿਸ ਤਰੀਕੇ ਨਾਲ ਆ ਜਾਂਦਾ, ਇਹਤੇ ਕੋਈ ਸਪੈਸੀਫਿਕ ਜਿਹੜਾ ਆਪਾਂ ਸਪਸ਼ਟੀਕਰਨ ਨਹੀਂ ਕਰ ਸਕਦੇ ਹੈਗੇ, ਪਰ ਉਹਦਾ ਜਿਹੜਾ ਪਛੇਤੀਆਂ ਬਿਜਾਈਆਂ ਦੇ ਵਿੱਚ ਬੀ ਹੈਗਾ, ਉਹ ਤੁਸੀਂ ਪੈਂਹਠ ਕਿਲੋ ਤੋਂ ਲੈ ਕੇ ਅੱਸੀ ਕਿਲੋ ਤੱਕ ਵੀ ਵਰਤ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਆਵੇਗੀ। ਪਰ ਜੇਕਰ ਕਿਸੇ ਨੇ ਕੋਈ ਬੀਜ ਪਲਾਟ ਲਾਉਣਾ ਹੈਗਾ ਤਾਂ ਸੁਪਰ ਸੀਡਰ ਦੇ ਨਾਲ ਬਿਜਾਈ ਕਰ ਰਿਹਾ, ਤਾਂ ਕੋਈ ਵੀ ਕਣਕ ਲਾਈ ਜਾ ਸਕਦੀ ਹੈ। ਤੁਹਾਡੀ ਕੋਈ ਫੇਵਰਟ ਵੈਰਾਈਟੀ ਤੁਸੀਂ ਲੈ ਕੇ ਰੱਖੀ ਸੀ, ਬਰਸਾਤਾਂ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਤੁਹਾਡੇ ਤੋਂ ਬੀਜੀ ਨਹੀਂ ਗਈ ਹੈਗੀ, ਤੁਹਾਡੇ ਝੋਨੇ ਦੀ ਵਾਢੀ ਲੇਟ ਹੋਈ ਹੈ, ਤਾਂ ਬੀਜ ਉਤਪਾਦਕ ਪਲਾਟ ਨੂੰ ਵਰਤ ਲਓ। ਚਾਰ ਕਨਾਲਾਂ, ਇੱਕ ਕਿੱਲਾ ਤੁਸੀਂ ਵੈਰਾਈਟੀ ਲਾਉਣੀ ਹੈਗੀ, ਲਾ ਲਓ। ਉਹਦੇ ਵਿੱਚ ਜਿੰਨਾ ਵੀ ਝਾੜ ਆਵੇਗਾ, ਕੋਈ ਪੰਜਾਹ ਮਣ, ਪਚਵੰਜਾ ਮਣ ਕਣਕ, ਉਹ ਤੁਹਾਡਾ ਬੀਜ ਬਣ ਜੇ। ਜੇਕਰ ਵੱਢ ਕੇ ਮੰਡੀ ਦੇਣੀ ਹੈ, ਫਿਰ ਤੁਹਾਨੂੰ ਭਾਰ ਮੈਟਰ ਕਰਦਾ, ਝਾੜ ਮੈਟਰ ਕਰਦਾ। ਫਿਰ ਅਠਾਈ ਇਕਵੰਜਾ ਕਣਕ ਲਾਈ ਜਾ ਸਕਦੀ ਹੈ, ਪੰਜ ਸੌ ਪੰਜਾਹ ਲਾਈ ਜਾ ਸਕਦੀ ਹੈ, ਸੱਤ ਸੌ ਇਕਵੰਜਾ, ਸਤਵੰਜਾ ਜਾਂ ਇਕਹੱਤਰ ਵੀ ਲਾਈ ਜਾ ਸਕਦੀ ਹੈ, ਜਾਂ ਤੁਹਾਡੀ ਕੋਈ ਆਪਣੀ ਕੋਈ ਮਨਪਸੰਦ ਕਣਕ। ਕਿਉਂਕਿ ਪਛੇਤੇ ਸਮੇਂ ਦੇ ਵਿੱਚ ਆਪਾਂ ਚਾਹੁੰਦੇ ਹੈਗੇ ਆ ਕਿ ਫਰਵਰੀ ਫਰਵਰੀ ਦੇ ਵਿੱਚ ਇਹਦੀ ਬੱਲੀ ਆ ਜੇ, ਗਰਮ ਰੁੱਤ, ਭਾਰੀ ਗਰਮ ਰੁੱਤ ਸ਼ੁਰੂ ਹੋਣ ਤੋਂ ਪਹਿਲਾਂ ਹੀ ਇਹਦੀ ਬੱਲੀ ਦੇ ਵਿੱਚ ਦੋਧਾ ਪੈ ਜੇ ਤੇ ਪਲਾਂਟ ਡਰਾਈ ਨਾ ਹੋਵੇ, ਇੱਕੇਦਮ ਨਾ ਪੱਕ ਜੇ ਕਣਕ, ਤਾਂ ਫਿਰ ਉਸ ਕਰਕੇ ਝਾੜ ਘਟਣ ਦਾ ਖਦਸ਼ਾ ਜਿਹੜਾ ਹੈਗਾ ਉਸ ਤੋਂ ਆਪਾਂ ਬਚ ਲਾਂਗੇ। ਤੇ ਇੰਨੀਆਂ ਕੁ ਜਾਣਕਾਰੀਆਂ ਤੁਹਾਨੂੰ ਸੁਪਰ ਸੀਡਰ ਵਾਲੀ ਕਣਕ ਦੇ ਨਾਲ ਸੀਗੀਆਂ। ਜਿਹੜੇ ਕਿਸਾਨਾਂ ਦੇ ਖੇਤਾਂ ਵਿੱਚ ਜ਼ਿਆਦਾ ਨਦੀਨ ਹੁੰਦੇ ਹੈਗੇ ਆ, ਤਾਂ ਜਿੱਥੇ ਜ਼ਿਆਦਾ ਪਾਣੀ ਖੜਦਾ ਹੈਗਾ, ਉੱਥੇ ਤੁਸੀਂ ਕੋਰ ਦੇ ਉੱਤੇ ਸਪਰੇਅ ਨਾ ਕਰਿਓ, ਕਣਕ ਸੜ ਜੇਗੀ। ਕਣਕ ਦੇ ਵਿੱਚ ਤੁਸੀਂ ਗਾਰੇ ਦੇ ਵਿੱਚ, ਯੂਰੀਆ ਦੇ ਵਿੱਚ ਮਿਕਸ ਕਰਕੇ ਮੈਟਰੀਬਿਊਜਨ ਪਾਉਣੀ ਹੈਗੀ ਹੈ, ਤਾਂ ਤੁਸੀਂ ਜ਼ਿਆਦਾ ਮਾਤਰਾ 'ਚ ਨਾ ਪਾਇਓ, ਢਾਈ ਸੌ ਗ੍ਰਾਮ ਤੋਂ ਵੱਧ ਨਹੀਂ ਪਾਉਣੀ ਤੇ ਵੈਲ ਡਰੇਨਡ ਸੋਇਲ ਹੋਣੀ ਚਾਹੀਦੀ ਹੈ। ਇਸ ਤੋਂ ਬਾਅਦ ਨਾ ਮੀਂਹ ਪੈਣਾ ਚਾਹੀਦਾ, ਨਾ ਉਹਦੇ 'ਚ ਹੋਰ ਪਾਣੀ ਕਿਸੇ ਤਰੀਕੇ ਨਾਲ ਆਉਣਾ ਚਾਹੀਦਾ ਹੈਗਾ। ਖੜ੍ਹੇ ਪਾਣੀ 'ਚ ਇਸ ਤਰ੍ਹਾਂ ਦਾ ਕੰਮ ਤੁਸੀਂ ਕੀਤਾ ਤਾਂ ਤੁਹਾਡੀ ਕਣਕ ਆ ਜਿਹੜੀ ਉਹ ਪੂਰਨ ਤੌਰ ਤੇ ਮੱਚ ਜਾਣੀ ਹੈਗੀ, ਕਿਉਂਕਿ ਮੈਟਰੀਬਿਊਜਨ ਜਿਹੜਾ ਸਾਲਟ ਹੈਗਾ, ਵੈਸੇ ਇਹ ਇੰਜੂਰੀਅਸ ਹੈ ਵੀਟ ਦੇ ਲਈ। ਇੱਕ ਖਾਸ ਮਾਤਰਾ ਤੇ ਕੀ ਆਪਾਂ ਇਹਨੂੰ ਵਰਤ ਸਕਦੇ ਹਾਂ, ਚਾਹੇ ਸਪਰੇਅ ਹੈ ਚਾਹੇ ਛਿੱਟਾ ਮਾਰਨਾ, ਪਰ ਇਨਡਾਇਰੈਕਟ ਤਰੀਕੇ ਦੇ ਨਾਲ ਤੁਸੀਂ ਜ਼ਿਆਦਾ ਮਾਤਰਾ ਦਿਓਗੇ ਤਾਂ ਤੁਹਾਡੀ ਨਦੀਨ ਤਾਂ ਮਰ ਹੀ ਜਾਣਗੇ ਤੇ ਪਰ ਕਣਕ ਵੀ ਮਰ ਸਕਦੀ ਹੈਗੀ ਕਾਫੀ ਮਾਤਰਾ ਦੇ ਵਿੱਚ। ਪਹਿਲਾਂ ਵੀ ਕਾਫੀ ਸਾਲਾਂ ਦੇ ਵਿੱਚ ਇਹ ਸਮੱਸਿਆ ਚੱਲ ਰਹੀ ਹੈਗੀ ਹੈ। ਸੋ ਤੁਹਾਡਾ ਕੋਈ ਹੋਰ ਕੋਈ ਇਸ ਤੋਂ ਬਿਨਾਂ ਕੋਈ ਸਵਾਲ ਹੋਇਆ ਤਾਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਹੋ, ਮੈਂ ਉਹਦਾ ਆਨਸਰ ਦੇਣ ਦੀ ਕੋਸ਼ਿਸ਼ ਕਰਾਂਗਾ। ਇੰਸਟਾਗ੍ਰਾਮ, YouTube, Facebook ਨੂੰ ਫੋਲੋ ਕਰ ਲਿਓ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ। ਬਹੁਤ ਧੰਨਵਾਦ, thank you.